ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਅਕਸਰ ਆਪਾਂ ਬਾਈ ਕੋਲੋਂ ਵੀਡੀਓ ਬਣਾਉਂਦੇ ਰਹਿੰਦੇ ਹਾਂ, ਗੱਗੀ ਕੋਲੋਂ। ਅੱਜ ਦੀ ਵੀਡੀਓ 'ਚ ਗਾਵਾਂ ਦਿਖਾਵਾਂਗੇ ਦਸ ਤੋਂ ਗਿਆਰਾਂ, HF ਵੀ ਦਿਖਾਵਾਂਗੇ, ਕ੍ਰਾਸ ਵੀ ਦਿਖਾਵਾਂਗੇ ਤੇ ਵਿੱਚ ਸੱਜਣੋ ਜਰਸੀ ਵੀ ਦਿਖਾਵਾਂਗੇ ਇੱਕ ਦੋ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਸਾਰੀਆਂ ਦਾ ਵੀਡੀਓ 'ਚ ਕਰਾ ਦਾਂਗੇ ਤੇ ਕੱਲੀ ਕੱਲੀ ਖੋਲ ਕੇ ਤੋੜ ਕੇ ਹਰੇਕ ਪੱਖ ਤੋਂ ਚੈੱਕ ਕਰਾ ਦਾਂਗੇ। ਆ ਜਾ ਗੱਗੀ ਫਿਰ, ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ?
ਵਧੀਆ ਵੀਰੇ। ਕਿਰਪਾ ਬਾਬੇ, ਜਮਾ ਪੂਰਾ ਕਿਰਪਾ ਬਾਬੇ ਦੀ ਵੀਰੇ, ਬਾ ਕਿਰਪਾ ਬਾਬੇ ਨਾਨਕ ਦੀ।
ਕਿਵੇਂ ਚੱਲਦਾ ਕੰਮ? ਚੱਲਦਾ ਲੋਟ? ਕਿੱਥੋਂ ਕਰਦੀ ਹੈ ਸ਼ੁਰੂ ਫਿਰ?
ਬਾਈ ਇੱਥੇ ਹੀ ਕਰ ਲਓ ਵੀਰੇ।
ਤੋਰ ਫਿਰ ਖੋਲ ਕੇ। ਸੂਆ ਕਿਹੜਾ ਦਾ?
ਸੂਆ ਜਮਾ ਓਰੀਜਨਲ ਦੂਜਾ ਵੀਰੇ, ਦੰਦਾਂ 'ਚ ਛੇ ਆ ਗੁਰੀ।
ਦੰਦਾਂ 'ਚ ਆ ਗਈ ਛੇ ਦੰਦ, ਸੂਆ ਹੈਗਾ ਦੂਜਾ ਤੇ ਆਰਡਰ ਕੁਆਲਿਟੀ ਰੱਖਦੀ ਆ ਬਾ ਕਮਾਲ।
ਦੂਜਾ
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਆਰਡਰ ਰੱਖੂਗੀ ਤਕਰੀਬਨ ਨਾਲ ਲੱਗਮਾ, ਟੁੱਟਮਾ ਆਰਡਰ ਨਹੀਂ ਰੱਖਦੀ।
ਨਾ ਜਮਾ ਫਿੱਟ ਅੱਡ ਰੱਖੂ ਜਮਾ ਗੁਰੀ ਫਿਕਸ।
ਆਏ ਬਾਈਆਂ ਕੋਲ ਖਾਸੀਅਤ ਹੈ ਇੱਕ ਵੀ ਇਹਨਾਂ ਕੋਲੇ ਜਿੰਨੀਆਂ ਕੁ ਗਾਵਾਂ ਹੁੰਦੀਆਂ ਫਿੱਟ ਆਰਡਰ ਦੀਆਂ ਹੁੰਦੀਆਂ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਲੱਗਿਆ ਹੁੰਦਾ।
ਥਣ ਦੇਖੀ ਗੁਰੀ ਕਿੱਦਾਂ ਦਾ ਲੱਗਿਆ ਬੱਚੀ, ਠੰਡੀ ਠੁੰਡੀ ਦੇਖੀ ਬੱਚੀ ਕਿੱਦਾਂ ਥਣ ਲੱਗਿਆ।
ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਆ ਤੇ ਲੇਵੇ ਦਾ ਰੰਗ ਬਹੁਤ ਸੋਹਣਾ ਤੇ ਕੱਦ ਕਾਠ ਬਹੁਤ ਆ ਬੱਚੀ ਦਾ।
ਫੇਸ ਕੁਆਲਿਟੀ ਬਹੁਤ ਸੋਹਣੀ ਹੈ ਗੁਰੀ ਬੱਚੀ ਦੀ।
ਪਹਿਲਣ ਦਾ ਕੀ ਰਿਕਾਰਡ ਹੈ ਗੱਗੀ?
ਪਹਿਲਣ ਨੇ ਵੀਰੇ ਉੱਨੀ ਕਿਲੋ ਦਿੱਤਾ ਹੈ ਗੁਰੀ।
ਉੱਨੀ ਕਿਲੋ,
ਹਾਂ, ਐਕਟੀ ਜਿਹੜੇ ਹਿਸਾਬ ਨਾਲ ਗਰਮੀਆਂ ਵੀਹ ਕਿਲੋ ਤਾਂ ਨਾਰਮਲੀ ਦੇ ਦੂ, ਨਾਲੇ ਗਰਮੀ ਸਰਦੀ ਵਾਲੀ ਆ।
ਠੀਕ ਹੈ ਗੱਲ।
ਹਾਂਜੀ ਵੀਰੇ।
ਕੱਦ ਵੀ ਚੰਗਾ, ਚਮਕ ਵੀ ਚੰਗੀ ਆ ਤੇ ਬਾਡੀ ਵਾਲੀ ਵੱਛੀ ਆ ਗਈ। ਇਸ ਵਾਰੀ ਬਾਈ ਕਹਿੰਦਾ ਮੌਸਮ ਦੇ ਹਿਸਾਬ ਨਾਲ ਦੁੱਧ ਵੀਹ ਕਿਲੋ ਪਾ ਦੂ। ਦਿਨ ਕਿੰਨੇ ਕੱਢੂ ਗੱਗੀ?
ਬਈ ਦਿਨ ਇਹ ਗੁਰੀ ਐ ਮੰਨ ਲਾ ਪੰਜ ਤੋਂ ਸੱਤ ਦਿਨ ਲੈ ਜੂਗੀ।
ਪੰਜ ਤੋਂ ਸੱਤ ਦਿਨ ਆ।
ਹਾਂ, ਬਾਕੀ ਗੱਡੀ ਚੜ੍ਹਨ ਨੂੰ ਪਹਿਲਾਂ ਵੀ ਸੂ ਸਕਦੀ ਆ ਬਈ, ਪੰਜ ਚਾਰ ਦਿਨ ਲੈ ਜੂ।
ਬਾਕੀ ਗੱਡੀ ਗੁੱਡੀ ਚੜ ਕੇ ਇੱਕ ਅੱਧਾ ਦਿਨ ਆਸਾ ਪਾਸਾ ਕਰ ਸਕਦੀ ਆ ਨਾ।
ਹਾਂ, ਬਾਕੀ ਗੁਰੀ ਐ ਢਿੱਲ ਢੁੱਲ ਬਹੁਤ ਆ ਬੱਚੀ ਨੂੰ ਹਨਾ, ਐ ਬਹੁਤ ਢਿੱਲ ਢੁੱਲ ਆ, ਪੋਲੀ ਪਾਲੀ ਬਹੁਤ ਆ।
ਤੇ ਥਾਣੇ ਦੇ ਆ ਗਏ ਸੱਜਣੋਂ ਸਿੰਗਲ ਚਾਰ ਹੀ ਹੈ ਨਾ।
ਹਾਂਜੀ ਹਾਂਜੀ ਵੀਰੇ, ਠੰਡੀ ਠੁੰਡੀ ਬਹੁਤ ਆ ਬੱਚੀ।
ਪੈਸੇ ਪੈਸੇ ਕਿੰਨੇ ਲਵਾਂਗੇ ਇਹਦੇ?
ਗੁਰੀ ਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਗੁਣ ਤਾਂ ਪਚਾਸੀ ਕਰਾ ਲਾ, ਨੱਬੇ ਕਰਾ ਲਾ, ਇਹਦਾ ਆਪਾਂ ਬਹੱਤਰ ਹਜ਼ਾਰ ਰੁਪਏ ਲੈਣਾ ਵੱਡੇ ਭਾਈ, ਬਹੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ।
ਹਾਂਜੀ, ਪੂਰੇ ਬਹੱਤਰ ਦੀ ਦੇ ਦਾਂਗੇ ਤੇ ਰੇਟ ਤਕਰੀਬਨ ਆਪਣੇ ਫਿਕਸ ਜੀ ਹੋਣਗੇ ਨਾ।
ਫਿਕਸ ਜੀ ਹੋਣਗੇ ਵੀਰੇ ਆਪਣੇ।
ਆ ਰੇਟਾਂ 'ਚ ਨਹੀਂ ਜ਼ਿਆਦੇ ਅੰਤਰ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆ ਦੋ ਨੰਬਰ ਵਾਲੀ ਬੱਚੀ, ਚੜਾਈ ਚੜੂਈ ਬਹੁਤ ਆ ਬਾਡੀ ਦੀ।
ਇਹਦਾ ਵੀ ਸੂਆ ਦੂਜਾ ਹੀ ਹੈ ਵੀਰੇ ਗੁਰੀ।
ਇਹ ਕਿੰਨੇ ਦਿਨ ਕੱਢਦੀ ਆ?
ਇਹ ਵੀ ਵੀਰੇ ਮੰਨ ਲਾ ਵੀ ਪੰਜ ਤੋਂ ਸੱਤ ਦਿਨ, ਹਫਤਾ ਮੰਨ ਕੇ ਚੱਲ, ਹਫਤੇ ਤੋਂ ਘੱਟ। ਬਰੀਡ ਬਰੂਡ ਕੁਆਲਿਟੀ ਬੋਦਾ ਬਾਦਾ ਬਹੁਤ ਸੋਹਣਾ ਲੱਗਿਆ ਬੱਚੀ ਨੂੰ।
ਹਫ਼ਤਾ ਇਹਦੇ ਏੜ ਗੇੜ ਲੈ ਜੂਗੀ ਹਨਾ, ਤੇ ਆਰਡਰ ਬਣਾਊਗੀ ਫੁੱਲ ਚੌੜਾ
ਹਾਂਜੀ ਹਾਂਜੀ ਵੀਰੇ, ਫੁੱਲ ਵੀਰੇ ਜਮਾ। ਇੱਕ ਗੱਲ ਹੋਰ ਦੇਖੀ ਗੁਰੀ, ਜਮਾ ਫਿੱਟ ਅੱਡਰ ਨੇ ਗਾਵਾਂ ਦੇ ਵੀਰੇ, ਐ ਨਹੀਂ ਹੈਗਾ ਵੀ ਟੁੱਟ ਮੇਰੇ ਲੱਤਾਂ ਜਵਾਈ ਦੇ ਫਿਰਨਗੇ, ਜਿੰਨੇ ਹੈਗੇ ਨੇ ਫਿਕਸ ਨੇ ਥਾਂ ਤੇ।
ਤੇ ਗਰਮੀ 'ਚ ਚੱਲਣ ਵਾਲੀ ਆਈਟਮ ਆ।
ਹਾਂਜੀ ਹਾਂਜੀ ਵੀਰੇ, ਠੰਡੀ ਠੁੰਡੀ ਬਹੁਤ ਆ ਬੱਚੀ ਗੁਰੀ। ਬਾਕੀ ਬਣਨਾ ਬੱਚੀ ਨੇ ਬਹੁਤਾ, ਥਣ ਵੀ ਸੰਗਲ ਚਾਰ ਹੀ ਨੇ।
ਗਰਮੀ ਸਰਦੀ 'ਚ ਚੱਲਣ ਵਾਲੇ ਤੋਹਫੇ ਦਿਖਾ ਦਾਂਗੇ ਅੱਜ ਤੁਹਾਨੂੰ।
ਹਾਂ ਗੁਰੀ, ਨਾੜਾਂ ਦੇਖੀ ਬੱਚੀ ਦੀਆਂ, ਨਾੜਾਂ ਨੂੜਾਂ ਦੇਖੀ ਬੱਚੀ ਦੀਆਂ ਕਿੱਦਾਂ ਨੇ?
ਨਾੜਾਂ ਨੂੜਾ ਆਰਡਰ ਤੇ ਬਹੁਤ ਬਣਾਊ। ਕਮਾਈ ਕਹਿ ਹੋਰ ਇਹਨੂੰ ਹਾਂ ਕਮਾਈ ਐ, ਇਹਨੂੰ ਘੁਮਾ ਦੇ ਇੱਕ ਵਾਰੀ। ਤੇ ਬਾਕੀ ਇੱਥੇ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ, ਨਾੜਾਂ ਨੂੜਾਂ ਵੀ ਫੁੱਲ ਨੇ ਆਰਡਰ ਤੇ, ਤੇ ਬਣਾਊਗੀ ਪੂਰਾ ਜੋਸ਼ ਵਾਲਾ ਤੇ ਪੂਰਾ ਚੌੜਾ ਆਰਡਰ ਬਣਾਊਗੀ।
ਹਾਂਜੀ ਹਾਂਜੀ, ਬਸ ਪੁੱਤ
ਇੱਥੇ ਤੋਂ ਚੈੱਕ ਕਰ ਸਕਦੇ ਹੋ। ਜਿਵੇਂ ਆਪਾਂ ਗੱਲ ਕਰ ਲਈਏ ਭਾਰਤ ਵਾਲਾ ਨਕਸ਼ਾ ਹੀ ਆ ਨਾੜਾਂ ਤੇ। ਲੈ ਚੱਲ ਇਹਨੂੰ। ਇਹਦਾ ਕੀ ਰਿਕਾਰਡ ਦੱਸਿਆ ਦੁੱਧ ਦਾ?
ਇਹ ਗੁਰੀ ਵੀਹ ਤੋਂ ਪਲੱਸ ਹੀ ਚੱਲਣਾ ਵੀਰੇ ਨੇ।
ਵੀਹ ਤੋਂ ਬਾਹਰੇ।
ਹਾਂਜੀ ਹਾਂਜੀ, ਵੀਹ ਤੋਂ ਬਾਹਰ ਹੀ ਚੱਲਣਾ। ਕਿਉਂ ਅਜੇ ਪੈਂਡਿੰਗ ਨੇ, ਜਿਹੜੇ ਹੁਣ ਬੰਦੇ ਆਪ ਰੱਖਦੇ ਨੇ ਗਾਈਆਂ ਹਨਾ, ਉਹਨਾਂ ਨੂੰ ਤਾਂ ਪਤਾ ਹੁੰਦਾ ਵੀ ਗਾਂ ਨੇ ਕਿੱਦਾਂ ਬਣਨਾ, ਗਾਂ ਸੂਨਤੀ ਬਣ ਜਾਂਦੀ ਆ।
ਤੇ ਆ ਵੀ ਉੱਤੋਂ ਪੂਰੇ ਚੌੜੇ ਢਾਂਚੇ ਦੀ ਗਈ ਹੈ ਨਾ।
ਹਾਂ ਹਾਂ, ਵੱਡੀ ਆ ਵੀਰੇ ਯਾਰ ਗੁਰੀ ਬੱਚੀ, ਕੱਦ ਵਾਲੀ ਆ।
ਆ ਉੱਤੋਂ ਚੜਾਈ ਚੜੂਈ ਵੀ ਫੁੱਲ ਆ ਤੇ ਓਨੇ ਹੀ ਚੌੜਾ ਆਰਡਰ ਬਣਾਊਗੀ ਤੇ ਚੱਲੂਗੀ ਇਹ ਗਰਮੀ ਸਰਦੀ ਚ।
ਹਾਂ, ਬੱਚੀ ਦਾ ਗਰਮੀ ਸਰਦੀ ਦੇਖੀ ਬੱਚੀ, ਹਜੇ ਤਾਂ ਬਣਨਾ, ਇਹਦਾ ਕੱਚੀ ਆ ਬੱਚੀ।
ਗਰਮੀ ਸਰਦੀ ਵਾਲੇ ਤੋਹਫੇ ਦਿਖਾਊਂਗਾ ਤੁਹਾਨੂੰ।
ਹਾਂ
ਇਹਨਾਂ ਦੀ ਫੈਟ ਵੀ ਚੰਗੀ ਆਊ ਤੇ ਮੌਸਮ 'ਚ ਵੀ ਅੱਗੇ ਚੱਲਣ ਵਾਲੇ ਮੌਸਮ 'ਚ ਨੇ।
ਹਾਂ,
ਇਹਦਾ ਰੇਟ ਕੀ?
ਇਹਦਾ ਗੁਰੀ ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ ਬੱਚੀ ਬਹੱਤਰ ਦੀ ਦੇ ਦਾਂਗੇ, ਜੇ ਕੋਈ ਜੋੜਾ ਲੂ ਇੱਕ ਚਾਲੀ ਦਾ ਦੇ ਦਾਂਗੇ।
ਜੋੜਾ ਇੱਕ ਲੱਖ ਤੇ ਚਾਲੀ ਦਾ, ਕੱਲੀ ਕੱਲੀ ਬਹੱਤਰ ਬਹੱਤਰ।
ਹਾਂ, ਕੱਲੀ ਕੱਲੀ ਬਹੱਤਰ ਬਹੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ ਵੀਰੇ ਆਪਾਂ।
ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਤਿੰਨ ਨੰਬਰ ਵਾਲੀ ਪਹਿਲਣ।
ਇਹਦਾ ਸੂਆ ਪਹਿਲਾ GuRi ਵੀਰੇ, ਇਹ ਪਲੂਣਾ ਵੱਛੀ ਬਈ ਫੁੱਲ ਬਈ ਪਾਊਡਰਾਂ ਦੀਆਂ ਭਲੇ ਆਪਾਂ ਮਾੜੀ ਲੈਂਦੀ ਨਹੀਂ, ਬਾਬਾ ਸੁੱਖ ਰੱਖੇ ਪ੍ਰਮਾਤਮਾ ਹਨਾ, ਆਪਾਂ ਚੰਗੀ ਲੈਂਦੇ ਆ GuRi ਪਹਿਲੇ ਦਿਨ ਹੀ ਹਨਾ।
ਚਮਕ ਚਮਕ ਚੰਗੀ ਆ ਨਾ। ਠੀਕ ਹੈ ਗੱਲ।
ਇਹਦੀ ਬਰੀਡ ਕੁਆਲਿਟੀ ਵੱਛੀ ਦੀ ਬਹੁਤ ਆ।
ਇਹਦੇ ਇਹਦੇ ਕਿੰਨੇ ਦਿਨ ਪੈਂਡਿੰਗ ਨੇ?
ਇਹਦੇ GuRi ਹਜੇ ਮੰਨ ਲਾ ਵੀ ਪੰਜ ਚਾਰ ਦਿਨ ਇਹ ਵੀ ਲੈ ਜਾਣਾ ਵੀਰੇ ਨੇ।
ਚਾਰ ਪੰਜ ਦਿਨ।
ਹਾਂ, ਥਣ ਬਹੁਤ ਸੋਹਣਾ ਲੱਗਿਆ, ਬਾਕੀ ਲੇਵੇ ਦੀ ਫਿਟਿੰਗ ਫੂਟਿੰਗ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਪੱਟਿਆ।
ਆ ਥਾਣੇ ਨੂੰ ਵੀ ਬਹੁਤ ਸੋਹਣਾ ਲੱਗਿਆ ਨਾ।
ਉਹ ਪਹਿਲਣ GuRi ਇਹਨਾਂ ਲੇਵਾ ਪੱਟਦੀ ਨਹੀਂ ਵੱਛੀ, ਹਜੇ ਬਣਨਾ ਵੱਛੀ ਨੇ ਬਥੇਰਾ ਲੈ, ਹਜੇ ਪੋਲੀ ਲਓ।
ਠੀਕ ਹੈ ਗੱਲ। ਤੇ ਬਣਾਊਗੀ ਚੌੜਾ ਆਰਡਰ ਇਹ ਵੀ ਹੈ ਨਾ।
ਹਾਂ, ਸੁੱਖ ਰੱਖੇ ਪ੍ਰਮਾਤਮਾ ਵੀ ਪਹਿਲਣੀ ਵੀਹ ਦੇ ਲਵੇ ਪਾਉਣਾ ਇਹਨੇ।
ਠੀਕ ਹੈ ਗੱਲ।
ਹਾਂ, ਜਾਤ ਵੀ ਆ, ਬੋਦਾ ਬਾਦਾ ਵੀ ਸੋਹਣਾ, ਜਿੰਨੀ ਕਹੇ ਕਿ ਜਿੰਨੇ ਕ ਅੰਗ ਲੱਗਿਆ ਹਨਾ ਬਾਬੇ ਸਹੀ ਆ।
ਤੇ ਜਾਤ ਵੀ ਚੰਗੀ ਆ ਨਾ, ਆ ਨਸਲ ਵੀ ਬਹੁਤ ਚੰਗੀ ਆ।
ਹਾਂ, ਬਾਕੀ ਠੰਡੀ ਦੇਖੀ ਥਣ ਕਿੱਦਾਂ ਦਾ ਲੱਗਿਆ ਤੇ GuRi ਵੱਛੀ ਪਹਿਲਣ ਨੂੰ, ਬਾਹਲੀ ਠੰਡੀ ਵੱਛੀ ਆ।
ਲੈ ਚੱਲ ਗੱਗੀ ਇੱਧਰ ਨੂੰ, ਸੁਭਾਅ ਦੀ ਠੰਡੀ ਆ ਗਈ। ਸੂਆ ਪਹਿਲਾ ਤੇ ਦੁੱਧ ਬਾਈ ਕਹਿੰਦਾ ਵੀਹ ਦੇ ਏੜ ਗੇੜੀ ਕਰ ਦੂ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਤੇ ਸੂਆ ਹੈਗਾ ਪਹਿਲਾ ਤੇ ਦਿਨ ਕੱਢ ਦੂ ਪੰਜ ਸੱਤ ਨਾ।
ਦਿਨ ਕੱਢ ਦੂ ਵੀਰੇ। ਹਾਂ,
ਆ ਦਿਨ ਬਾਈ ਕਹਿੰਦਾ ਜ਼ਰੂਰ ਕੱਢ ਦੂ ਪੰਜ ਸੱਤ। ਇਹਦੇ ਪੈਸੇ ਗੱਗੀ ਕਿੰਨੇ ਲਵਾਂਗੇ?
ਇਹਦਾ GuRi ਮੁੱਲ ਜਿੰਨਾ ਮਰਜ਼ੀ ਕਰਾ ਲੈ, ਬੱਚੇ ਆਪਾਂ ਅਠਾਹਠ ਹਜ਼ਾਰ ਦੀ ਦੇ ਦਾਂਗੇ ਵੀਰੇ, ਪੂਰੇ ਅਠਾਹਠ ਦੀ ਵੱਛੀ ਦੇ ਦਾਂਗੇ ਆਪਾਂ।
ਪੂਰੇ ਠਾਠ ਦੀ। ਆ ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ ਤਾਂ ਜੋੜੇ 'ਚ ਮਾੜਾ ਮੋਟਾ ਹੋ ਜਾਊਗਾ ਨਾ।
ਕੋਈ ਹਾਂ ਵੀਰੇ, ਜੋੜੇ ਚ ਮਾਨਤਾਨ ਕਰ ਦਾਂਗੇ ਵਿੱਚ ਵੀਰੇ। ਉਹ ਆਪਣੇ ਪਿੰਡਾਂ 'ਚ ਆਪਾਂ ਰੋਜ਼ ਤੁਰੇ ਫਿਰਦੇ ਆ ਮੋਟਰਸਾਈਕਲ ਚੱਕ ਕੇ, ਪਿੰਡਾਂ 'ਚ ਕੋਈ ਇਦਾਂ ਦੇ ਭਾ ਦਿੰਦਾ ਨਹੀਂ ਹੈਗਾ GuRi.
ਠੀਕ ਹੈ, ਠੀਕ ਹੈ ਗੱਲ।
ਹਾਂ,
ਆ ਰੇਟ ਜਿਵੇਂ ਤੁਹਾਨੂੰ ਮੈਂ ਅਕਸਰ ਦੱਸਦਾ ਵੀ ਉਹਨਾਂ ਵੀ ਤਕਰੀਬਨ ਸਾਰੇ ਪੰਜਾਬ ਚੋਂ ਡਾਊਨ ਹੀ ਹੁੰਦੇ ਨੇ, ਕੁਆਲਿਟੀ ਚੰਗੀ ਹੁੰਦੀ ਆ ਬਾਈ ਦੀ।
ਸਭ ਤੋਂ ਡਾਊਨ ਹੀ ਹੁੰਦੇ ਵੀਰੇ, ਕਿਉਂ ਆਪਾਂ ਪਿੰਡਾਂ 'ਚ ਤੁਰ ਫਿਰ ਕੇ ਮਾਲ ਲੈਂਦੇ ਆ। ਦੇਖੀ ਫੇਸ ਫੂਸ ਬਹੁਤ ਸੋਹਣੇ ਲੱਗੇ ਨੇ ਬੈੜਾਂ ਨੂੰ,
ਇਹ ਦਿਖਾਤੀਆਂ ਤੁਹਾਨੂੰ ਤਿੰਨ ਗਾਵਾਂ ਇਧਰਲੇ ਬੰਨੇ ਵਾ, ਸੂਆ ਪਹਿਲਾ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆਪਾਂ ਸੱਜਣੋ ਚਾਰ ਨੰਬਰ ਵਾਲੀ, ਜਾਤ ਨਸਲ ਇਹ ਚ ਵੀ ਬਹੁਤ ਚੰਗੀ ਆ ਤੇ ਗੋਲ ਆ ਗਈ ਬਿਲਕੁਲ ਇਹ ਵੀ।
ਕੁਆਲਿਟੀ ਬਹੁਤ ਆ GuRi, ਕੱਚੀ ਆ ਇਹ ਵੀਰੇ। ਜੇ ਕੋਈ ਦਸ ਦਿਨ ਸਾਂਭ ਲੂ ਵੱਛੀ, ਵੀਹ ਤੋਂ ਬਾਹਰ ਚੱਲਣਾ ਇਹਨੇ।
ਇਹਦਾ ਸੂਆ ਕਿਹੜਾ ਕੀ?
ਇਹਦਾ ਦੂਜਾ ਵੀਰੇ GuRi ਜਮਾ ਰੀਜਨਲ, ਇਹ ਤਾਂ ਦੰਦਾਂ ਚ ਵੀਰੇ, ਚੈੱਕ ਨਹੀਂ ਕਰੀ ਆਪਾਂ ਇਹ।
ਦੂਜਾ ਸੂਆ। ਠੀਕ ਹੈ।
ਹਾਂ, ਹਾਈਟ ਵਜਨ ਕੁਆਲਿਟੀ ਬਹੁਤ ਆ ਵੱਛੀ ਦੀ ਬਾਈ।
ਕਿੰਨ ਕਿੰਨੇ ਦਿਨ ਪੈਂਡਿੰਗ ਨੇ?
ਬਾਨੇ ਮੱਲਾ ਹਫਤਾ ਮੰਨ GuRi ਇਹਦਾ।
ਇੱਕ ਹਫਤਾ।
ਹਾਂਜੀ ਵੀਰੇ,
ਆਹ ਤੇ ਪ੍ਰਿੰਟ ਵਾਈਜ਼ ਬਹੁਤ ਸ਼ਾਨਦਾਰ ਆ ਨਾ।
ਹਾਂਜੀ ਹਾਂਜੀ ਵੀਰੇ।
ਆ ਪ੍ਰਿੰਟ ਵਾਈਜ਼ ਵੀ ਬਹੁਤ ਸ਼ਾਨਦਾਰ ਆ।
ਬਸ ਪੁੱਤਾ
ਸੂਆ ਦੂਜਾ, ਲੰਬਾਈ ਚੈੱਕ ਕਰ ਸਕਦੇ ਹੋ, ਕੱਦ ਕਾਠ ਤੇ ਥਣ ਤਕਰੀਬਨ ਤਕਰੀਬਨ ਸਾਰੀਆਂ ਨੂੰ ਸਿੰਗਲ ਚਾਰ ਹੀ ਲੱਗਿਆ ਨਾ, ਆ ਫਾਲਤੂ ਨਹੀਂ ਲੱਗਿਆ ਕਿਸੇ ਨੂੰ ਵੀ।
ਸਿੰਗਲ ਚਾਰ ਵੀਰੇ, ਫਾਲਤੂ ਚਮਕ ਕੁਆਲਿਟੀ ਵਜਨ ਬਰੀਡ ਕੁਆਲਿਟੀ ਬਹੁਤ ਆ GuRi, ਕੁਆਲਿਟੀ ਕੰਨੂ ਨਹੀਂ ਕਿਸੇ ਪਾਸੋਂ ਧਰਤੀ ਵੱਛੀ ਸਾਹਮਣੇ ਪੂਜੜੀ ਗੱਲ ਆ।
ਠੀਕ ਹੈ ਗੱਲ,
ਪੰਜ ਸੱਤ ਦਿਨ ਜਿਹੜਾ ਬੰਦਾ ਸਾਂਭ ਲੂ, ਦਸ ਦਿਨ ਜੇ ਇੱਕ ਫੀਡ ਦੀ ਟ੍ਰਾਂਜੈਕਸ਼ਨ ਦੀ ਬੋਰੀ ਪਾ ਦੇ ਤਾਂ ਬੈਠਾ ਉੱਠਣ ਨਹੀਂ ਜਾਣਾ ਗਾ ਤੋਂ, ਇਦਾਂ ਦਾ ਲੇਵਾ ਬਣਾ ਦੇਣਾ ਵੱਛੀ ਨੇ।
ਠੀਕ ਹੈ, ਠੀਕ ਹੈ ਗੱਲ। ਤੇ ਉਹ ਹਜ਼ਾਰ ਨਫਾ ਦੇ ਜੂ ਚੰਗਾ, ਜਿਹੀ ਜੀ ਸੰਭਾਲ ਕਰੋਗੇ ਉਹ ਹਜ਼ਾਰ ਨਫਾ ਦੇ ਜੂ।
ਹਾਂਜੀ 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 ਵੀਰੇ, ਉਹ ਜਿਹਾ ਅਗਲੇ ਨੂੰ ਦੇ ਕੇ ਜਾਊਗੀ।
ਤੇ ਜਿਵੇਂ ਤੁਹਾਨੂੰ ਮੈਂ ਕਹਿਣਾ ਹੁਣ ਅਕਸਰ ਵੀ ਇੱਥੋਂ ਵੇਚਣ ਵਾਲੇ ਭਰਾ ਵੀ ਗਾਵਾਂ ਕਾਫੀ ਗਿਣਤੀ 'ਚ ਖਰੀਦ ਕੇ ਲੈ ਕੇ ਜਾਂਦੇ ਆ ਬਾਈ ਤੋਂ,
ਹਾਂਜੀ ਵੀਰੇ, ਤਕਰੀਬਨ ਵੀਰੇ ਸੱਤਰ ਪਰਸੈਂਟ ਆਪਣੇ ਤੋਂ ਵਪਾਰੀ ਮਾਲ ਖਰੀਦਦੇ ਆ।
ਤੇ ਆਰਡਰ ਬਣਾਊਗੀ ਸੋਹਣਾ।
ਹਾਂਜੀ ਹਾਂਜੀ ਵੀਰੇ, ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ GuRi, ਇਹ ਵੀ ਆਪਾਂ ਅਠਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਰੇਟ ਗੱਗੀ ਇਹਦਾ? ਇਹ ਆ ਗਈ ਚਾਰ ਨੰਬਰ ਤੇ ਹੈ ਨਾ।
ਚਾਰ ਨੰਬਰ ਤੇ ਆ ਗਈ।
ਆ ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ, ਕਿਉਂਕਿ ਤਕਰੀਬਨ ਵਿੱਚ ਕਈ ਗਾਵਾਂ ਤੁਹਾਨੂੰ ਇੱਕੋ ਜਿਹੀ ਲੱਗਣਗੀਆਂ ਇਹਦੇ 'ਚ।
ਹਾਂ, ਕੱਦ ਵਜਨ ਵਾਲੀਆਂ ਨੇ, ਹਾਈਟ ਇੱਕ ਇੱਕ ਕੁਆਲਿਟੀ ਦਾ ਮਾਲ ਆ GuRi ਸਾਰਾ, ਇੱਕ ਪੱਟੀ ਦੀ ਮਾਲ ਆ ਸਾਰਾ ਵੀਰੇ।
ਠੀਕ ਆ ਗੱਲ। ਤੇ ਹੁਣ ਆ ਗਈ ਪੰਜ ਨੰਬਰ ਤੇ, ਇਹ ਆ ਗਈ ਕ੍ਰੋਸ 'ਚ ਹਨਾ।
ਇਹ ਕਰਾਉਸ ਆ ਗਈ ਵੀਰੇ, ਇਹਨੇ ਸਤਾਈ ਅਠਾਈ ਕਿਲੋ ਦਿੱਤਾ ਹੈ GuRi.
ਆ ਝੋਲੀ ਬਹੁਤ ਆ ਨਾ,
ਹਾਂਜੀ, ਝੋਲ ਬਹੁਤ ਹੈ ਇਹਦੇ ਪਏ ਨੇ ਵੀਰੇ ਹਜੇ ਦਿਨਾਂ ਦੇ ਹਿਸਾਬ ਨਾਲ ਦਸ ਦਿਨ ਪਏ ਨੇ ਬੈਠ ਦੇ।
ਦਸ ਦਿਨ ਪੈਂਡਿੰਗ।
ਹਾਂ, ਇਹਦੀ ਫੈਟ ਪਰਸੈਂਟਿੰਗ ਵੀ ਜ਼ਿਆਦਾ ਹੋਊ GuRi ਵੀਰੇ।
ਇਹਦੀ ਫੈਟ ਵੀ ਮੱਝਾਂ ਨਾਲ ਦੀ ਹੋਊ, ਇਹਦੀ ਫੈਟ ਵੀ ਮੱਝਾਂ ਨਾਲ ਦੀ ਹੋਊਗੀ ਤੇ ਥਣ ਦਾ ਸਾਈਜ਼ ਇਹਦਾ ਵੀ ਮੱਝਾਂ ਨਾਲ ਦਾ ਹੀ ਆ,
ਹਾਂ GuRi, ਬਾਟ ਪਤਾ ਨਹੀਂ ਕਿਵੇਂ ਪਾਲੀ ਆ, ਚੱਲ ਕਿਸੇ ਨੇ ਪ੍ਰਮਾਤਮਾ ਹੀ, ਐਡੀ ਬਾਡੀ ਨਹੀਂ ਬਣਦੀ ਹਰ ਇੱਕ ਦੀ।
ਆ ਝੋਟੀਆਂ ਨਾਲ ਦੀ ਆ ਨਾ।
ਹਾਂ, ਝੋਟੀ ਬਾਡੀ ਲੇਵਾ ਦੇਖੀ ਕਿੱਦਾਂ ਦਾ ਲੱਗਿਆ ਬੱਚੇ ਨੂੰ।
ਤੇ ਸੁਭਾਅ ਦੀ ਆ ਗਈ ਠੰਡੀ ਬਿਲਕੁਲ।
ਹਾਂ, ਸੁੱਖ ਰੱਖੇ ਪ੍ਰਮਾਤਮਾ। ਐਕਟੀ ਵੀ ਜਿਵੇਂ ਗਰਮੀ ਆ, ਪੱਚੀ ਕਿਲੋ ਤਾਂ ਇਹ ਨਾਰਮਲ ਗਰਮੀਆਂ 'ਚ ਪਾਈ ਜਾਣਾ ਨੇ।
ਠੀਕ ਹੈ ਗੱਲ। ਵੀਹ ਕਿਲੋ ਵਾਲੀ ਮੱਝ ਦਾ ਮੁਕਾਬਲਾ ਕਰੂ।
ਹਾਂ, ਸਿਆਲ 'ਚ ਹਾਂ ਐ ਮੰਨ ਲਾ GuRi, ਸਿਆਲ 'ਚ ਤਾਂ ਇਹ ਜੀ ਵੱਛੀ ਚਾਲੀ ਦੇ ਨੇੜੇ ਵਗ ਜਾਂਦੀ ਆ।
ਆ ਲੈ ਚੱਲ ਘੁਮਾ ਕੇ ਬਈ। ਠੀਕ ਹੈ ਗੱਲ।
ਕੱਚੀ ਜ਼ਰੂਰ ਆ ਵੀਰੇ, ਹਜੇ ਲੈ ਜੂ ਦਸ ਤੋਂ ਪੰਦਰਾਂ ਦਿਨ।
ਕਿੰਨੇ ਦਿਨ ਕੱਢ ਦੂਗੀ?
ਦਸ ਤੋਂ ਪੰਦਰਾਂ ਦਿਨ ਆ, ਪੱਕਾ ਜਿਹਾ ਮੰਨਦੀ ਆ ਤੋਰੇ ਦਾ ਥੋੜਾ ਜਿਹਾ ਨਾ।
ਹਾਂ, ਦਸ ਤੋਂ ਪੰਦਰਾਂ ਦਿਨ ਪੈਂਡਿੰਗ ਨੇ ਵੀਰੇ ਇਹਦੇ। ਨਹੀਂ, ਥੋੜਾ ਜਿਹਾ ਪਤਾ ਕੀ ਗੱਲ ਆ, ਲੋਕਾਂ ਦੇ ਕੱਚੇ ਕੁੱਚੇ ਜ਼ਿਆਦਾ ਕਰਕੇ ਰਹਿੰਦੇ ਹੋ ਜਾਂਦਾ।
ਠੀਕ ਆ ਗੱਲ।
ਹਾਂ,
ਇਹ ਆ ਗਈ ਪੰਜ ਨੰਬਰ ਤੇ ਗੱਗੀ, ਇਹਦੇ ਕਿੰਨੇ ਪੈਸੇ ਲਵਾਂਗੇ ਆਪਾਂ?
ਇਹਦਾ GuRi ਆਪਾਂ ਪਚੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ ਵੀਰੇ।
ਇਹ ਦੇ ਦਾਂਗੇ ਪਚੱਤਰ ਦੀ, ਮਾਨਤਾਨ ਹੋ ਜੂ ਥੋੜਾ ਬੜਾ।
ਹਾਂ ਹਾਂ ਵੀਰੇ, ਹੋ ਜੂ ਤਿਆਰ ਹੋ ਕੇ GuRi, ਤੈਨੂੰ ਪਤਾ ਵੀ ਲੱਖ ਤੋਂ ਘੱਟ ਕੋਈ ਦਿੰਦਾ ਨਹੀਂ ਹੈ ਜੀ ਬੱਚੀ। ਦੇਖੀ ਝੋਲੀ ਪਲਾਈ ਕਿੰਨੀ ਪੋਲੀ ਪਈ ਆ ਬੱਚੀ ਜੇ, ਥਣ ਵੀ ਸਿੰਗਲ ਚਾਰ ਹੀ ਨੇ ਬੱਚੀ ਦੇ।
ਇਹ ਬਾਈ ਕਹਿੰਦਾ ਦੇ ਦਾਂਗੇ ਪਚੱਤਰ ਦੀ, ਥਣ ਲੱਗਿਆ ਮੱਝਾਂ ਨਾਲ ਦਾ ਤੇ ਝੋਲ ਫੁੱਲ ਪਈ ਆ ਇਹਦੇ 'ਚ।
ਲੈ
ਇਹ ਆ ਗਈ ਪੰਜ ਨੰਬਰ ਤੇ, ਤੇ ਹੁਣ ਆ ਗਈ ਛੇ ਨੰਬਰ ਤੇ, ਜਿਹੜਾ ਰੰਗ ਤੁਸੀਂ ਜ਼ਿਆਦਾ ਪਸੰਦ ਕਰਦੇ ਹੋ।
ਹਾਂ, ਸਾਹਮਣੇ ਪਊ ਵੀਰੇ, ਗੱਲ ਕਰ GuRi. ਇਹ ਰੰਗ ਦਾ ਕਰੇਜ ਬਹੁਤ ਆ GuRi.
ਆ ਇਹ ਆ ਗਿਆ ਛੇ ਨੰਬਰ ਤੇ, ਜ਼ਿਆਦਾ ਪਸੰਦ ਕਰਿਆ ਜਾਣ ਵਾਲਾ ਰੰਗ ਆ ਇਹ, ਟ੍ਰੈਂਡਿੰਗ ਵਾਲਾ ਰੰਗ ਆ YouTube ਤੇ ਇਹ।
ਹਾਂ ਹਾਂਜੀ ਵੀਰੇ।
ਕੰਪਨੀ ਕਿਹੜੀ ਗੱਗੀ ਦੀ ਫਿਰ?
ਇਹ ਵੀਰੇ ਸਾਹੀਵਾਲ ਤੇ ਆਪਾਂ ਜਰਸੀ ਦਾ ਕ੍ਰੋਸ ਕਹਿ ਸਕਦੇ ਹਾਂ, ਸਾਰੀ ਮਿਕਸ ਦੋਗਲਾ, ਆਪਾਂ ਦੋਗਲੀ ਕ੍ਰੋਸ ਵੀ ਕਹਿ ਸਕਦੇ ਹਾਂ ਜਰਸੀ।
ਠੀਕ ਹੈ,
ਬਾਕੀ ਯਾਰ ਬਾਈ ਜਿਹੜਾ ਵੀਡੀਓ ਦੇਖਦਾ ਉਹਨੂੰ ਵੱਧ ਪਤਾ ਹੁੰਦਾ ਸਾਡੇ ਨਾਲੋਂ ਹਨਾ।
ਕੱਦ ਚੰਗਾ ਰੱਖਦੀ ਆ ਨਾ, ਇੱਥੇ ਰੋਕ ਦੇ।
ਹਾਂ, ਜਿਹੜਾ ਕੋਈ ਘਰੇ ਪ੍ਰੈਕਟੀਕਲ, ਪਰ ਬੱਚੀ ਨੂੰ ਥਣ ਲੇਵਾ ਦੇਖ ਲਾ ਵੀ ਸੁ।
ਕੱਦ ਕਾਠ ਚੰਗਾ ਰੱਖਦੀ ਆ, ਥਣ ਲੇਵਾ ਬਹੁਤ ਸ਼ਾਨਦਾਰ ਰੱਖਦੀ ਆ, ਥੋੜਾ ਜਿਹਾ ਉੱਪਰਾ ਜਿਹਾ ਬਣਾਉਂਦੀ ਆ।
ਹਾਂ, ਉੱਪਰ ਫਿਰ ਹੁਣੀ ਆਈ ਆ GuRi, ਅਜੇ ਗੱਡੀ ਚੋਂ ਲਾ ਕੇ ਲਿਆ ਬਾਈ।
ਕੱਦ ਵੀ ਚੰਗਾ, ਇੱਥੋਂ ਚੈੱਕ ਕਰ ਸਕਦੇ ਹੋ, ਲੰਬਾਈ ਵੀ ਫੁੱਲ ਆ। ਕੀ ਰਿਕਾਰਡ ਆ ਦੁੱਧ ਦਾ?
GuRi ਇਹਨੇ ਵੀਹ ਕਿਲੋ ਦਿੱਤਾ ਹੈ ਵੀਰੇ ਮਾਲਕ ਦੇ ਦੱਸਣ ਹਿਸਾਬ ਨਾਲ।
ਠੀਕ ਆ,
ਬਾਕੀ ਥਣ ਲੇਵਾ ਦੱਸਦਾ ਆਪਾਂ ਨੂੰ ਵੀ ਜਗਾੜ ਆ ਬੱਚੀ ਦਾ, ਨੇ ਵੀਹ ਤੋਂ ਪਲੱਸ ਹੀ ਚੱਲਣਾ।
ਤੇ ਲੰਬੀ ਬਹੁਤ ਆ ਹਨਾ,
ਲੰਮੀ ਬਹੁਤ ਆ, ਹਾਈਟ ਬਹੁਤ ਆ ਬੱਚੀ ਦੀ।
ਲੰਬੀ ਬਹੁਤ ਆ ਗਈ ਬੱਚੀ। ਇਹ ਆ ਗਈ, ਇਹ ਆ ਗਈ ਸੱਜਣੋ ਕ੍ਰੋਸ ਅੰਗ ਦੇ ਵਿੱਚ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ ਤੇ ਆ ਗਈ ਬਿਲਕੁਲ ਨਵੇਂ ਹਾਣ ਚ, ਦੂਜਾ ਸੂਆ ਬੱਚੀ।
ਬਾਕੀ GuRi ਥਣ ਦੇਖੀ ਕਿੰਨਾ ਲਾਲੀ ਵਾਲਾ, ਕਿੰਨਾ ਸੋਹਣਾ ਥਣ ਲੱਗਿਆ, ਥੋੜਾ ਡਰਦੀ ਆ। ਹਾਂ, ਸੂਆ ਜਮਾ ਰੀਜਨਲ ਦੂਜਾ
ਕਿੰਨੇ ਦਿਨ ਕੱਢ ਦੂ ਗੱਗੀ ਇਹ?
ਬਾਈ GuRi, ਮੰਨ ਲਾ ਇਹ ਪੰਜ ਚਾਰ ਦਿਨ ਤਾਂ ਲਈ ਜਾਊਗੀ।
ਚਾਰ ਪੰਜ ਦਿਨ।
ਹਾਂ, ਹਜੇ ਤਾਂ ਇਹ ਬਣਨ ਨਹੀਂ ਲੱਗੀ ਆ ਬਾਈ।
ਇਹਦਾ ਰੇਟ ਕੀ ਰਹੂਗਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ GuRi, ਆਪਾਂ ਬਹੱਤਰ ਹਜ਼ਾਰ ਦੀ ਬੱਚੀ ਦੇ ਦਾਂਗੇ।
ਇਹ ਆ ਗਈ ਮੇਰਾ ਖਿਆਲ ਛੇ ਨੰਬਰ ਤੇ ਨਾ।
ਹਾਂਜੀ ਹਾਂਜੀ, ਛੇ ਨੰਬਰ ਤੇ ਵੀਰੇ ਦੇਖੀ
ਇਹ ਬਾਈ ਕਹਿੰਦਾ ਦੇ ਦਾਂਗੇ ਬਹੱਤਰ ਹਜ਼ਾਰ ਦੀ ਤੇ ਝੋਲ ਬਹੁਤ ਪਈ ਆ, ਆਰਡਰ ਬਣਾਉਣ ਦੇ ਚਾਂਸ ਨੇ ਵੀ ਫੁੱਲ ਆਰਡਰ ਬਣਾਊ।
ਡਰਦੀ ਆ ਥੋੜਾ ਜਿਹਾ, ਉਹ ਠੰਡੀ ਬਥੇਰੀ ਆ ਬੱਚੀ।
ਹਾਂ, ਉਹਦਾ ਥੋੜਾ ਜਿਹਾ ਡਰਦੀ ਆ। ਤੇ ਹੁਣ ਆਪਾਂ ਦਿਖਾ ਦੇਣਾ ਤੁਹਾਨੂੰ ਸੱਤ ਨੰਬਰ ਵਾਲੀ। ਇਹਦਾ ਸੂਆ ਗੱਗੀ?
ਇਹਦਾ ਸੂਆ ਤੀਜਾ GuRi.
ਤੀਜਾ ਸੂਆ ਆ, ਲੱਗਦੀ ਦੂਜਾ ਨਾ।
ਹਾਂਜੀ ਵੀਰੇ, ਲੱਗਦੀ ਦੂਜਾ ਸੂਆ ਤੀਜਾ ਤਾਂ ਆਪਣੇ ਪਿੰਡੋਂ ਲਿਆ ਇੱਥੋਂ ਨੜੀ।
ਠੀਕ ਆ ਗੱਲ।
ਹਾਂ, ਇਹ ਵੀਰੇ ਪੰਜ ਤੋਂ ਸੱਤ ਦਿਨ ਪਿਆ GuRi ਇਹਦੇ।
ਕਿੰਨੇ ਦਿਨ ਪੈਂਡਿੰਗ ਨੇ? ਪੰਜ ਤੋਂ ਸੱਤ।
ਹਾਂ, ਦੁੱਧ ਇਹਨੇ ਅਠਾਰਾਂ ਕਿਲੋ ਦਿੱਤਾ ਹੈ ਬਈ।
ਤੋਰ ਫੁੱਲ। ਠੀਕ ਆ ਗੱਲ।
ਹਾਂ,
ਉਹ ਲੱਗਦੀ ਦੂਜੇ ਸੂਏ 'ਚ ਹੀ ਹੈ ਨਾ।
ਕਹਿਣ ਨੂੰ ਦੂਜਾ ਸੂਆ ਕਹਿੰਦਾ ਬਾਈ, ਹੁਣ ਤੀਜੇ ਸੂੰਦੀ ਆ।
ਠੀਕ ਆ ਗੱਲ।
ਹਾਂ,
ਆ ਸੂਆ ਬਾਈ ਕਹਿੰਦਾ ਸੂੰਦੀ ਆ ਤੀਜਾ, ਪਰ ਲੱਗਦੀ ਦੂਜੇ ਵਾਂਗੂ ਆ, ਨਵੇਂ ਹਾਣ ਜੇ ਚ ਹੀ ਲੱਗਦੀ ਆ।
ਥਣ ਥੁਣੇ ਦੇ ਵੀ ਬਹੁਤ ਸੋਹਣਾ ਲੱਗਿਆ ਚਵਾਈ ਚੁਈ।
ਇੱਥੇ ਰੋਕ ਲਈ। ਇੱਥੋਂ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਤੇ ਚਾਰੇ ਥਣ ਕੱਲੇ ਕੱਲੇ ਨੇ ਤੇ ਦੁੱਧ ਵਾਲਾ ਪਾਈਪ ਵੀ ਚੰਗਾ ਜਾਂਦਾ ਜੇ ਗੱਲ ਕਰ ਲਈਏ। ਆਰਡਰ ਤਕਰੀਬਨ ਇਹ ਵੀ ਫਿਕਸ ਜਾ ਰੱਖੂ ਹਨਾ।
ਫਿਕਸ ਹਜ਼ਾਰ ਰੱਖੂ ਆਰਡਰ ਵੀਰੇ, ਸਾਰੀਆਂ ਦੀ ਫਿਕਸ ਨੇ GuRi.
ਇਹ ਆ ਗਈ ਸੱਤ ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰੀ ਜਾਇਓ। ਇਹਦੇ ਗੱਗੀ ਕਿੰਨੇ ਪੈਸੇ ਲੈ ਲਾਂਗੇ ਆਪਾਂ?
ਇਹਦਾ GuRi ਬਈ ਆਪਾਂ ਬੱਚੀ ਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਹਨਾ, ਇਹ ਆਪਾਂ ਸੱਠ ਦੀ ਦੇ ਦਾਂਗੇ।
ਹਾਂਜੀ,
ਸੱਠ ਚੋਂ ਦੋ ਹਜ਼ਾਰ ਬੰਦੇ ਦਾ ਮਾਣ ਤਾਣ ਕਰ ਦਾਂਗੇ, ਅਠਵੰਜਾ ਹਜ਼ਾਰ ਰੁਪਏ ਲੈ ਲਾਂਗੇ ਵੀਰ ਜੀ ਬੱਚੀ ਦਾ।
ਅਠਵੰਜਾ ਇਹਦਾ ਲੈ ਲਾਂਗੇ, ਲੈਣ ਦੇਣ ਜਿਹੇ ਵਾਲੇ ਰੇਟ ਨੇ ਤਕਰੀਬਨ।
ਹਾਂ ਹਾਂਜੀ ਹਾਂਜੀ ਵੀਰੇ, ਠੰਡੀ ਠੰਡੀ ਬਹੁਤ ਹੈ ਵੀ
ਆ ਠੰਡੀ ਸੀਲ ਆ ਗਈ ਚੰਗੀ ਤੇ ਥਣ ਕੱਲਾ ਕੱਲਾ ਰੱਖਦੀ ਆ।
GuRi, ਜਿਵੇਂ ਗਰਮੀ ਆ ਸਤਾਰਾਂ ਅਠਾਰਾਂ ਕਿਲੋ ਤਾਂ ਨਾਰਮਲੀ ਪਾਈ ਜਾਣਾ ਵੀਰੇ ਨੇ।
ਤੇ ਹੁਣ ਅਗਲੇ ਨੰਬਰ ਵਾਲੀ ਤੋਰ ਦੇ, ਦੂਜਾ ਸੂਆ।
ਇਹਦਾ ਸੂਆ ਦੂਜਾ ਵੀਰੇ GuRi. ਹਾਂ, ਇਹਦੀ ਵੇਟ ਬਾਡੀ ਬਹੁਤ ਹੈ, ਇਹਦਾ ਹਫਤਾ ਪਿਆ ਵੀਰੇ ਪੂਰਾ ਹਜੇ, ਇੱਕ ਹਫਤਾ ਪਿਆ।
ਇਹ ਕਿੰਨੇ ਦਿਨ ਕੱਢੂਗੀ? ਇੱਕ ਹਫਤਾ। ਤੇ ਵਜਨ ਵਜੂਦ ਵਾਲੀ ਆ ਗਈ, ਜਾਨ ਵਾਲੀ ਹਨਾ।
ਵਜਨ ਵਜੂਦ ਫੁੱਲ ਆ ਵੀਰੇ, ਜਿਵੇਂ ਹਾਂ ਜਿਵੇਂ ਦਰਮਿਆਨੀ ਹਾਈਟ ਆ, ਵੀਹ ਕਿਲੋ ਤੋਂ ਪਾਕੀ ਆ ਪਹਿਲਾਂ ਬਾਈ।
ਹਾਈਟ ਆ ਗਈ ਇਹਦੀ ਦਰਮਿਆਨੀ ਹਨਾ। ਠੀਕ ਆ।
ਹਾਂ, ਫਰੰਟ ਵਾਜ ਸੋਹਣੀ ਆ, ਕੱਚੀ ਜ਼ਰੂਰ ਆ ਜੇ, ਸਾਹਮਣੇ ਪੈਣੀ ਆ ਵੀਰੇ ਦਸ ਦਿਨ ਬੰਦੇ ਨੂੰ।
ਤੇ ਪ੍ਰਿੰਟ ਵਾਈਜ਼ ਸੋਹਣੀ ਆ ਗਈ, ਦਸ ਦਿਨ ਕੱਢ ਦੂਗੀ।
ਹਾਂ, ਬਰੀਡ ਕਰਨੀ ਉਹਦਾ ਮਾਰ ਖਾਂਦੀ ਨਹੀਂ ਕਿਸੇ ਪਾਸਿਓਂ, ਸਾਰੇ ਪਾਸੇ ਇੱਕ ਨੰਬਰ ਆ।
ਆਰਡਰ ਆਰਡਰ ਇਹ ਵੀ ਨਾਲ ਲੱਗਮਾ ਜਿਹਾ ਰੱਖੂਗੀ ਹਨਾ।
ਹਾਂ, ਅੱਗੇ ਦਾ ਆਰਡਰ ਬਹੁਤ ਆ GuRi, ਅੱਗੇ ਪਿੱਛੇ ਦਾ ਆਰਡਰ ਰੱਖਣਾ ਇਹਨੇ ਬੱਚੀ ਨੇ।
ਇੱਥੇ ਇੱਥੇ ਰੋਕ ਲਈ।
ਇੱਕ ਮਿੰਟ ਇੱਥੇ ਰੋਕ ਲਈ, ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ।
ਹਟਦੀ ਨਹੀਂ ਬਸ ਪੁੱਤ,
ਅਗਲੇ ਥਣ ਤੋਂ ਅੱਗੇ ਵੀ ਆਰਡਰ ਚੰਗਾ ਰੱਖੂ ਤੇ ਪਛਾਣ ਵਾਲੇ ਬੰਨੇ ਵੀ ਤੇ ਰੱਖੂਗੀ ਨਾਲ ਲੱਗਮਾ ਜਾਂ ਘੁਮਾ ਦੇ ਆਈ। ਥਣ ਇਹਦੇ ਵੀ ਤਕਰੀਬਨ ਤਕਰੀਬਨ ਸਿੰਗਲ ਚਾਰ ਆ ਗਏ।
ਫਿਕਸਡ ਰੱਖੂ ਵੀਰੇ।
ਤੇ ਗਾਵਾਂ ਜਿੰਨੀਆਂ ਕੁ ਬਾਈ ਕੋਲੋਂ ਦਿਖਾਊਂਗਾ ਤੁਹਾਨੂੰ ਮੈਂ, ਗਰਮੀ 'ਚ ਚੱਲਣ ਵਾਲੇ ਤੋਹਫੇ ਦਿਖਾਊਂਗਾ ਸਾਰੇ। ਇਹ ਦੁੱਧ ਕਿੰਨਾ ਪਾ ਸਕਦੀ ਹੈ ਅੱਗੇ?
ਇਹ GuRi ਪਾ ਦੂ ਵੀਰੇ ਵੀਹ ਕਿਲੋ।
ਵੀਹ ਕਿਲੋ।
ਹਾਂ, ਅਠਾਰਾਂ ਵੀਹ ਕਿਲੋ ਜਮਾ ਨਾਰਮਲੀ ਪਾ ਦੇਣਾ ਇਹਨੇ।
ਠੀਕ ਆ ਗੱਲ।
ਹਾਂ, ਪਤਾ ਕੀ ਗੱਲ ਹੈ GuRi, ਵਾਲਾ ਕਹਿੰਦਾ ਵੀ ਅਠਾਰਾਂ ਵੀਹ ਕਿਲੋ ਹਰ ਇੱਕ ਗਾਂ ਥੱਲੇ ਕਹਿ ਦੇਣ ਦੁੱਧ ਵੀ ਦਿੰਦੀ ਨਹੀਂ, ਇਹ ਹਜੇ ਕੱਚੀਆਂ ਨੇ, ਜਦੋਂ ਹਫ਼ਤੇ ਤੇ ਤਿਆਰ ਹੋ ਗਈ ਨਾ ਉਦੋਂ ਦਿਖਣੀ ਹੈ ਵੀਰੇ ਕਿ ਹਾਂ ਇਹ ਹਾਂ ਕੱਚੀਆਂ ਜ਼ਰੂਰ ਨੇ।
ਇਹਦਾ ਰੇਟ ਕੀ ਰਹੂਗਾ? ਠੀਕ ਹੈ, ਠੀਕ ਹੈ, ਠੀਕ ਹੈ ਗੱਲ,
ਬਾਕੀ ਹੁਣ ਆਪਾਂ ਨੂੰ ਲੇਵੇ ਤੋਂ ਪਤਾ ਲੱਗਦੀ ਹੈ ਵੀ ਕਿੱਦਾਂ ਦਾ ਲੇਵਾ ਲੱਗਿਆ, ਕੀ ਲਾਲੀਆਂ ਮਾਰਦੀ ਆ ਲੇਵਾ, ਦੇਖੀ ਕਿੰਨਾ ਸੋਹਣਾ ਫਿੱਟ ਲੇਵਾ, ਥਣ ਵੀ ਸਿੰਗਲ ਚਾਰ ਹੀ ਨੇ ਬੈਠਦੇ, ਦੇਖੀ ਬਾਨਾ ਬੱਚੀ ਨੇ ਬਹੁਤ ਆ।
ਠੀਕ ਹੈ ਗੱਲ। ਰੇਟ ਕੀ ਰਹੂਗਾ?
ਇਹਦਾ GuRi ਮੁੱਲ ਜਿੰਨਾ ਮਰਜ਼ੀ ਕਰਾ ਲਾ, ਇਹ ਬੱਚੀ ਆਪਾਂ ਅਠਾਹਠ ਹਜ਼ਾਰ ਦੀ ਦੇ ਦਾਂਗੇ, ਅਠਾਹਠ ਦੀ।
ਅਠਾਹਠ ਦੀ। ਤੇ ਫਿਰ ਆ ਹੁਣ ਜਰਸੀ
ਇਹ ਜਰਸੀ ਵੀਰੇ ਪੰਜਾਬ ਵਾਲੀ ਆਪਣੀ, ਇਹਦਾ ਸੂਆ ਪਹਿਲੇ ਹੀ ਆ, ਪਹਿਲਣ ਵੀਰੇ।
ਸੂਆ ਪਹਿਲਣ, ਤੋਰ ਖੋਲ ਕੇ ਫਿਰ ਸੂਆ ਪਹਿਲਾ।
ਪੂਰੀ ਪਹਿਲਣ ਦੀ ਕੀ ਲੇਵਾ ਕਿੰਨਾ ਪੱਟਿਆ ਬੱਚੀ ਨੇ ਪੂਰੀ, ਐ ਮੰਨ ਲਾ ਵੀ ਇਹਦਾ ਹਫਤਾ ਲਪਿਆ।
ਤੇ ਦਿਨ ਕਿੰਨੇ ਪੈਂਡਿੰਗ ਨੇ ਇਹਦੇ? ਇੱਕ ਹਫਤਾ।
ਹਾਂ,
ਹਾਂ, ਇੱਕ ਹਫਤਾ ਕੱਢ ਦੂ। ਸੂਆ ਆ ਗਿਆ ਪਹਿਲਾ ਤੇ ਇਹ ਆ ਗਈ ਜਰਸੀ ਕੰਪਨੀ ਪੰਜਾਬ ਵਾਲੀ।
ਇਹ ਬਈ ਉਹਨਾਂ ਤੋਂ ਆਹ ਨਹੀਂ ਤੂਤਾ ਮੁੰਡਾ ਜਿਹੜਾ ਕਮੇਡੀ ਦਾ ਹਫਿਆ ਹੁੰਦਾ ਤੂਤਾ, ਉਹਨਾਂ ਦੇ ਗੁਆਂਢ ਝੁਲੀ ਆਪਾਂ ਲੌਂਗੋਵਾਲ ਤੋਂ ਬੱਚੀ।
ਹਾਂਜੀ, ਠੀਕ ਹੈ ਗੱਲ।
ਹਾਂ, ਘਰ ਦੀ ਤੇ ਉਹਨਾਂ ਦੀ।
ਤੋਰ ਦੇ ਖੋਲ ਕੇ ਇਹਨੂੰ ਫਿਰ। ਆਏ ਤੂੰ ਤੇਰੇ ਏਰੀਏ ਵਾਲੀ ਬੱਚੀ ਕਹਿ ਕੇ ਵੀ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੁਸੀਂ ਵੀ ਜਿਹੜੀ ਉਹਨਾਂ ਦੇ ਘਰਾਂ ਕੋਲੋਂ ਲਈ ਹੋਈ ਹੈ।
ਹਾਂ ਹਾਂ
ਇਹ ਆ ਗਈ ਜਰਸੀ ਨਸਲ ਚ, ਸੂਆ ਪਹਿਲਾ ਤੇ ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਬਾਈ GuRi ਹਫਤਾ ਪਿਆ ਦਾ, ਆਪਾਂ ਪ੍ਰੋਪਰਲੀ ਟੀਕਾ ਵੀ ਪੁੱਛ ਕੇ ਦੱਸ ਦਾਂਗੇ ਮਾਲਕ ਨੂੰ, ਕੁਲਦੀਪ ਉੱਥੇ ਮੁੰਡਾ ਉਹ ਤੋਂ ਲਈ ਆ, ਸਾਰਾ ਦੱਸ ਦਾਂਗੇ ਉਹਦਾ, ਸਾਰਾ ਬਾਇਓਡਾਟਾ ਦੱਸ ਦੂਗਾ ਉਹਦਾ।
ਠੀਕ ਹੈ, ਠੀਕ ਹੈ, ਵੀ ਕਿਹੜਾ ਇਹਦੇ ਸੀਮਨ ਲੱਗਿਆ, ਇਹਦੀ ਡਿਟੇਲ ਸਾਰੀ ਮਿਲ ਜੂਗੀ ਤੁਹਾਨੂੰ ਟੀਕੇ ਤੱਕ ਦੀ।
ਹਾਂ, ਕਿਹੜਾ ਲੱਗਾ ਸਾਰਾ ਕੁਝ ਦੱਸ ਦੂ ਵੀਰੇ, ਸਾਰੀ ਮਿਲ ਜੂ ਵੀਰੇ।
ਤੇ ਦਿਨ ਕਿੰਨੇ ਦੱਸਿਆ ਜੀ?
ਦਿਨ ਵੀਰੇ ਹਫਤਾ ਪਿਆ GuRi ਇਹਦਾ।
ਇੱਕ ਹਫਤਾ।
ਹਾਂ, ਬੱਚੀ ਨੇ ਬਣਨਾ ਇਹ ਪਾ ਦੂ ਵੀਰੇ ਪਹਿਲੇ ਸੂਏ ਪੰਦਰਾਂ ਕਿਲੋ ਦਾ ਪਾਈ ਦੂਗੀ।
ਆ ਲੈ ਚੱਲ ਇਹਨੂੰ। ਕਿੰਨਾ ਕੁ ਦੁੱਧ ਪਾ ਸਕਦੀ ਹੈ ਇੱਕ ਆਈਡੀਆ? ਪੰਦਰਾਂ ਡੇਢ ਗੇੜਾ ਨਾ।
ਹਾਂ ਹਾਂ,
ਆ ਲੈ ਚੱਲ ਬਈ ਉਧਰ ਨੂੰ। ਇਹ ਆ ਗਈ ਜਰਸੀ ਚ ਲਾਸਟ ਬੱਚੀ ਆ ਗਈ। ਤੇ ਇਹਦੀ ਬਾਈ ਕਹਿੰਦਾ ਸੀਮਨ ਦੀ ਡਿਟੇਲ ਵੀ ਆਪਾਂ ਤੁਹਾਨੂੰ ਲੈ ਕੇ ਦੇ ਦਾਂਗੇ। ਬਾਕੀ ਤੋਰਾ ਦੱਸਦਾ ਵੀ ਆਰਡਰ ਸੋਹਣਾ ਬਣਾਊਗੀ। ਬਾਕੀ ਹਰੇਕ ਵੀਡੀਓ 'ਚ ਤੁਹਾਨੂੰ ਮੈਂ ਦੱਸਦਾ ਵੀ ਹੁੰਨਾ ਵੀ ਜਿਹੜੇ ਭਰਾ ਨੇ ਪਸ਼ੂ ਲੈਣਾ ਹੁੰਦਾ ਬਾਈ, ਉਹਨੇ ਆਪਦੀ ਸਮਝ ਨਾਲ ਵੀ ਲੈਣਾ ਹੁੰਦਾ, ਵੀ ਆਪਣੇ ਘਰੇ ਆ ਕੇ ਆਪਾਂ ਇਹ ਤੋਂ ਵੀਹ ਲੈ ਲਾਂਗੇ ਜਾਂ ਆਪਾਂ ਇਹ ਤੋਂ ਪੰਦਰਾਂ ਲੈ ਲਾਂਗੇ।
ਥਣ ਤੁਹਾਨੂੰ ਬਹੁਤ ਸੋਹਣਾ ਕੱਢੂ ਬੱਚੀ ਦੇਖੀ
ਤੇ ਆਰਡਰ ਰੱਖੂ ਫਿਕਸ ਜਾਂ ਥਣ ਦਾ ਸਾਈਜ਼ ਸੋਹਣਾ ਰੱਖੂਗੀ, ਕੱਲਾ ਕੱਲਾ ਥਣ ਰੱਖੂਗੀ। ਇਹ ਆ ਗਈ ਜਰਸੀ ਨਸਲ 'ਚ। ਕਿੰਨੇ ਕੁ ਦੀ ਹੋ ਜਾਊਗੀ ਇਹ?
GuRi. ਇਹ ਬੱਚੀ ਆਪਾਂ ਸੱਠ ਹਜ਼ਾਰ ਦੀ ਦੇ ਦਾਂਗੇ, ਸੱਠ ਦੀ।
ਪੂਰੇ ਸੱਠ ਦੀ। ਆ ਨੰਬਰ ਬੋਲ ਦਿਓ ਜੀ।
ਨੰਬਰ ਵੀਰੇ ਆਪਣਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ
ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਸੌ ਪਚਾਨਵੇਂ।
ਸੌ ਪਚਾਨਵੇਂ। ਹਾਂਜੀ ਵੀਰੇ।
ਗਾਵਾਂ ਦਸ ਤੋਂ ਬਾਰਾਂ ਦਿਖਾਤੀਆਂ, ਇਹਨਾਂ ਚੋਂ ਜਿਹੜੀ ਵੀ ਤੁਹਾਡੇ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਓ। ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।